ਸਰ, ਬਹੁਤ ਦਿੱਕਤ ਆ ਰਹੀ ਹੈ, ਇੰਨੀ ਕੁ ਦਿੱਕਤ ਹੈ ਮਾੜੀ ਕਿ ਅਸੀਂ ਸਵੇਰ ਦੇ 6 ਵਜੇ ਦੇ ਇੱਥੇ ਆ ਕੇ ਰੁਕ ਗਏ ਸੀ, ਜਿਹੜਾ ਕਿ ਸਵੇਰੇ 7 ਵਜੇ ਪਹਿਲਾਂ ਇੱਥੋਂ, ਯਾਨੀ ਕਿ ਕਿਸ਼ਤੀ 7 ਵਜੇ ਇੱਥੋਂ ਤੋਰ ਦਿੱਤੀ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਸਵੇਰੇ 6 ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ। ਤੇ ਜਿਹੜਾ ਹਾਂਜੀ।
ਪਰਿਵਾਰ ਫਿਰ ਪਾਰ ਹੀ ਹੈ ਜੀ? ਤੇ ਜੇ ਉਹਨਾਂ ਨੂੰ ਕੋਈ ਲੋੜ ਪੈ ਜੇ ਉੱਧਰ, ਤੇ ਫਿਰ ਤੁਹਾਡਾ ਕਿੱਦਾਂ?
ਸਰ, ਕੋਈ ਪ੍ਰਬੰਧ ਨਹੀਂ ਹੈ, ਕੋਈ ਵੀ। ਸਰ, ਮੇਰਾ 2017 'ਚ ਵਿਆਹ ਹੋਇਆ ਸੀ, ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਜਦੋਂ ਮੇਰੀ ਬਰਾਤ ਸੀ, ਉਸ ਦਿਨ ਇਹ ਪੁਲ ਬਣਿਆ ਸੀ, ਸਿਆਲ ਦੇ ਦਿਨ ਸੀ ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਕਾਰਨ ਆਉਣ ਕਰ ਪਿੱਛੋਂ ਉੱਧਰੋਂ ਵੀ ਰੈਂਪ ਰੁੜ੍ਹ ਗਿਆ, ਇੱਧਰੋਂ ਵੀ ਰੁੜ੍ਹ ਗਿਆ, ਵਿਚਕਾਰ ਪੁਲ ਚੱਲ ਗਿਆ। ਤੇ ਮੈਂ ਜਿੰਨੀ ਵੀ ਸ਼ੋਪਿੰਗ, ਜਿਹੜੇ ਵੀ ਮੇਰੇ ਹਲਵਾਈ ਸਰ ਵਾਪਸ ਚੱਲ ਗਏ, ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਤੇ ਉਹ ਮੈਂ ਹਲਵਾਈ ਵਾਪਸ ਭੇਜਤੇ ਸੀ। ਉਸ ਤੋਂ ਬਾਅਦ ਨਾ ਮੇਰਾ ਹਾਲੇ ਤੱਕ ਘੋੜੀ ਚੜ੍ਹਾਵਾ ਹੋਇਆ ਦਾ, ਬਿਨਾਂ ਘੋੜੀ ਚੜ੍ਹਾਵੇ ਤੋਂ ਮੇਰਾ ਵਿਆਹ ਹੋਇਆ ਦਾ। ਇੰਨਾ ਕੁ ਤੰਗ ਹੈ ਮੈਨੂੰ ਤੋਂ, ਜਦੋਂ ਦਾ ਮੇਰਾ ਵਿਆਹ ਹੋਇਆ ਦਾ ਜੀ, ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਹੈ ਇੱਥੇ ਜੀ। ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡਾ ਇੱਥੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਏ। ਸਾਡੇ ਪੱਕੇ ਪੁਲ ਦਾ ਮੁੱਦਾ ਚੁਕੋਏ ਦਾ, ਉਹ ਕਹਿੰਦੇ ਵੀ ਇਹ ਬਰਸਾਤ ਤੋਂ ਬਾਅਦ ਤੁਹਾਡਾ ਪੁਲ ਬਣਿਆ ਜਾਏਗਾ, ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ, ਨਾ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਪਏ ਆ, ਨਾ ਕੋਈ ਟੈਂਡਰ ਹੋਇਆ, ਨਾ ਕੁਛ ਹੋਇਆ। ਸਾਡੀ ਉਹ ਉੱਥੋਂ ਸੜਕ ਹੈ ਜੀ, ਮੇਰੇ ਖਿਆਲ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ, ਅੱਧੀ ਟੱਟ ਚੁੱਕੀ ਹੈ। ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ, ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ। ਸਾਡੀ ਇੰਨੀ ਕੁ ਮਾੜੀ ਹਾਲਾਤ ਆ, ਉਹ ਜੇ ਉਹ ਸੜਕ ਬੰਦ ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲਾਂਘਾ ਵੀ ਉੱਥੋਂ ਬੰਦ ਹੋ ਸਕਦਾ ਜੀ।
ਕੀ ਮੰਗ ਕੀ ਹੈ ਸਰਕਾਰ ਤੋਂ?
ਮੰਗ ਕੋ ਇਹੋ ਹੀ ਹੈ ਕਿ ਸਾਡਾ ਜਦ ਪੁਖਤਾ ਪ੍ਰਬੰਧ ਕੀਤਾ, ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏ ਦਾ, ਉਹਨੂੰ ਬਣਾਇਆ ਜਾਏ, ਜਲਦ ਤੋਂ ਜਲਦ ਕੰਮ ਉਹਦਾ ਲਾਇਆ ਜਾਏ।
ਆਪਾਂ ਰਾਜ ਕੁਮਾਰ, ਪਿੰਡ ਭਰਿਆਲ 'ਚ ਰਹਿਣ ਵਾਲੇ ਆ ਤੇ ਲੋਕ ਭਲਾਈ ਇਨਸਾਫ ਵਾਲੀ ਸੁਸਾਇਟੀ ਦੇ ਮੈਂਬਰ ਆ। ਤੇ ਆਪਣੇ ਨਾਲ ਇਹੋ ਹੀ ਹਰ ਸਾਲ ਇਸ ਤਰ੍ਹਾਂ ਹੀ ਟਾਪੂ ਬਣਿਆ ਜਾਂਦਾ ਜੀ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਆਪਾਂ ਤੇ ਸਾਡੇ ਵਾਸਤੇ ਦੇਸ਼ ਆਜ਼ਾਦ ਥੋੜ੍ਹਾ ਕੋਈ ਹੋਇਆ, ਅਸੀਂ ਤੇ ਗੁਲਾਮ 'ਚ ਹੀ ਆ ਜੀ। ਸਵੇਰ ਦਾ ਪਾਣੀ ਆਇਆ ਤੇ ਇੱਧਰ ਜਿਹੜੇ ਉੱਧਰ ਵਿਚਾਰੇ ਉੱਧਰ ਹੋ ਗਿਆ, ਕਿ ਕਈਆਂ ਦੁੱਧ ਪਾਰ ਟਪਾਉਣਾ ਸੀ, ਉਹਦਾ ਦੁੱਧ ਉੱਥੇ ਪਾਰ ਖਰਾਬ ਹੋ ਗਿਆ। ਜਿਹੜਾ ਇੱਧਰ ਕੋਈ ਕੰਮ, ਟੀਚਰ ਵੀ ਆਏ ਸੀ, ਟੀਚਰ ਵੀ ਵਾਪਸ ਹੋ ਗਏ ਨਾ। ਉਹਨਾਂ ਨੂੰ ਹੁਣ ਇੰਨੇ ਪਾਣੀ 'ਚ ਕਿਹਨੇ ਜਾਣਾ, ਜਾਂਦਾ ਕੋਈ ਰਿਸਕ ਲੈਂਦਾ? ਅਸੀਂ ਵੀ ਦੇਖੇ ਕਰਨੇ ਆ, ਹੁਣ ਜੇ ਨਹੀਂ ਪਾਉਂਦੇ ਘੰਟੇ ਤੱਕ ਤੇ ਆਪਾਂ ਵੀ ਵਾਪਸ ਹੋ ਜਾਣਾ ਇੱਧਰ ਨੂੰ।
ਤੁਸੀਂ ਕਿੱਧਰ ਪਾਰ ਜਾਣਾ?
ਹਾਂਜੀ ਹਾਂਜੀ, ਪਾਰ ਹੀ ਅਪ ਡਾਊਨ ਡੇਲੀ ਹੋ ਜਾਂਦਾ ਜੀ। ਖੇਤੀਬਾੜੀ ਸਾਰੀ ਪਾਰ ਆ।
ਕਿੱਦਾਂ ਪਤਾ ਲੱਗਾ ਵੀ ਪਾਣੀ ਵਧ ਗਿਆ?
ਨਹੀਂ, ਅਸੀਂ ਰੋਜ਼ਾਨਾ ਆਈਦਾ ਸਵੇਰੇ 6:30 ਵਜੇ, 7 ਵਜੇ। ਜਦੋਂ ਆਇਆ ਪਾਣੀ ਅੱਗੇ ਵਧਿਆ ਸੀ। ਤੇ ਹੁਣ ਤਾਂ ਥੋੜ੍ਹਾ ਫਰਕ ਪੈ ਗਿਆ, ਪਹਿਲਾਂ ਬਹੁਤ ਤੇਜ਼ ਪਾਣੀ ਸੀ ਤੇ ਫਿਰ ਇੰਨਾ ਰਿਸਕ ਲੈਂਦੇ ਨਾ ਮੁਲਾਜ਼ਮ, ਕੋਈ ਹਾਦਸਾ ਵੀ ਹੋ ਸਕਦਾ ਜੀ।
ਨਰਿੰਦਰ ਸਿੰਘ।
ਨਰਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ?
ਸਰ, ਕਿਸ਼ਤੀ ਚਲਾਉਣਾ ਸਰ।
ਕਿਸ਼ਤੀ ਮਲਾਹ ਹੋ ਇੱਥੇ, ਹੈ ਨਾ?
ਹਾਂਜੀ, ਜੀ ਹਾਂ।
ਤੇ ਕੀ ਦਿੱਕਤ ਆਈ ਹੈ ਅੱਜ, ਇਹ ਜਿਹੜੇ ਲੋਕ ਇੱਥੇ ਵੇਟ ਕਰ ਰਹੇ ਨੇ ਅੱਜ ਸਵੇਰ ਤੋਂ, ਕੀ ਦਿੱਕਤ ਆਈ ਹੈ?
ਦਿੱਕਤ ਸਰ, ਸਵੇਰੇ ਪਾਣੀ ਬੜਾ ਸੀ, ਬੜੀ ਵਹਾਅ ਸੀ, ਕੱਪੜ ਪੈਣ ਡੇ, ਫਲ ਪੈਣ ਡੇ ਸਰ।
ਪਾਣੀ ਵੱਧ ਗਿਆ ਜੀ?
ਹਾਂਜੀ, ਪਾਣੀ ਵੱਧ ਗਿਆ ਬਹੁਤ, ਮਤਲਬ ਉਹ ਲਹਿਰ ਪੈਣ ਡਈ, ਫਾਲੀ ਦੀ ਪੈਂਦੀ ਹੈ ਬਹੁਤ ਪੈ ਰਹੀ।
ਠੀਕ ਹੈ ਜੀ।
ਤੇ ਕਿਸ਼ਤੀ ਤਾਂ ਨਹੀਂ ਚਲੀ ਸਰ। ਹੁਣ ਥੋੜ੍ਹਾ ਪਾਣੀ ਦਾ ਵਹਾਅ ਥੋੜ੍ਹਾ ਕਮ ਹੋ ਗਿਆ ਤੇ ਲੋਕੀ ਮੁੜ ਗਏ ਬਾਹਰ, ਤੇ ਹੁਣ ਮੈਂ ਸੁਣਿਆ ਕਿਸ਼ਤੀ ਚਲਾ ਲੈਂਦੇ ਹਾਂ, ਮਤਲਬ ਜਿਹੜੇ ਲੋਕ ਰੁਕੇ ਆ।
ਜੇ ਅਜਿਹੇ ਦੇ ਵਿੱਚ ਮਲਾਹ ਸਾਹਿਬ, ਜੇ ਕਿਸੇ ਨੂੰ ਮੈਡੀਕਲ ਐਮਰਜੈਂਸੀ ਪੈ ਜਾਂਦੀ ਆ ਜਾਂ ਬੱਚੇ ਸਕੂਲ ਵਾਲੇ ਨੇ ਜਾਂ ਕੁਝ ਹੋਰ ਕਿਸੇ ਨੂੰ ਦਿੱਕਤ ਆ ਜਾਂਦੀ ਆ, ਤੇ ਉਹਨਾਂ ਦਾ ਆਉਣਾ ਜਾਣਾ ਫਿਰ ਕਿੱਦਾਂ ਹੁੰਦਾ ਇੱਧਰ?
ਸਭ ਮੁਸ਼ਕਲ ਹੋ ਜਾਂਦੀ ਫਿਰ।
ਮੁਸ਼ਕਲ ਆ ਜੀ?
ਹਾਂਜੀ, ਮੁਸ਼ਕਲ।
ਮਤਲਬ ਨਹੀਂ ਆਇਆ ਜਾਂਦਾ?
ਨਹੀਂ ਆਇਆ।
ਨਹੀਂ ਆਇਆ।
ਕੰਨਿਆ ਦੇਵੀ।
ਪਾਣੀ ਵਧ ਗਿਆ, ਕੀ ਕਹਿਣਾ ਚਾਹੁੰਦੇ?
ਕਹਿਣਾ ਇਹੋ ਚਾਹੁੰਦੇ ਹਾਂ ਵੀ ਸਾਨੂੰ ਮੁਸ਼ਕਲਾਂ ਬਹੁਤ ਨੇ, ਸਾਡਾ ਪੁਲ ਬਣਾਇਆ ਜਾਏ, ਸਾਡੀ ਇਹੋ ਸਮੱਸਿਆ ਹੈ। ਹੋਰ ਤਾਂ ਇੱਧਰ ਕੁਛ ਕਹਿੰਦੇ ਨਹੀਂ। ਜਦੋਂ ਵੀ ਮੀਡੀਆ ਵਾਲੇ ਵੀ ਆਉਣ ਜਾਂ ਡੀਸੀ ਵੀ ਆਏ, ਤਦ ਵੀ ਅਸੀਂ ਇਹੋ ਗੱਲ ਕਹਿੰਦੇ ਹਾਂ ਵੀ ਸਾਨੂੰ ਪੁਲ ਦਿੱਤਾ ਜਾਏ।
ਕਿੱਧਰ ਜਾਣਾ, ਪਾਰ ਜਾਣਾ ਜੀ?
ਹਾਂਜੀ, ਭਰਿਆਲ ਜਾਣਾ ਹੈ।
ਕਦੋਂ ਦੇ ਆਏ ਤੁਸੀਂ?
ਸਵੇਰ ਦੇ 7 ਵਜੇ ਦੇ ਆਏ ਦੇ ਆ।
ਹਾਂਜੀ, ਮੇਰਾ ਰਾਜ ਕੁਮਾਰ ਆ ਜੀ, ਪਿੰਡ ਭਰਿਆਲ ਦੇ ਆ। ਤੇ ਸਵੇਰ ਦੇ 7 ਵਜੇ ਦੇ ਅਸੀਂ ਆਪਾਂ ਬੈਠੇ ਇੱਥੇ ਆਣ ਕੇ, ਤੇ ਪਾਣੀ ਰਾਤ ਦਾ ਹੀ ਆਇਆ ਦਾ, ਕਿਤੇ 5 ਵਜੇ ਦਾ ਆਇਆ ਦਾ ਜਾਂ 4 ਵਜੇ ਦਾ ਆਇਆ, ਆਪਾਂ ਨੂੰ ਪਤਾ ਨਹੀਂ। ਜੇ ਆਇਆ ਅੱਗੇ ਪਾਣੀ ਆਇਆ ਸੀ ਸਾਡੇ ਅੱਗੇ, ਤੇ ਕਾਫੀ ਲੋਕ ਆਏ ਸੀ। ਆਹ ਬੇੜੀ ਬੰਦ ਜੀ, ਬੇੜੀ ਇੰਨੇ ਪਾਣੀ 'ਚ ਕਿੱਥੋਂ ਜਾਣੀ ਆ? ਤੇ 10-20 ਬੰਦੇ, 40 ਭਾਵੇਂ ਹੋਣ, ਜਿਹੜੇ ਸਾਰੇ ਵਾਰੋ ਵਾਰੀ ਆ ਦੇਖਦੇ ਗਏ ਤੇ ਮੁੜਦੇ ਗਏ। ਤੇ ਇੱਧਰ ਫਸੇ ਆ ਹੁਣ।
ਹੁਣ ਇੱਧਰ ਫਸੇ ਹੋ ਤੁਸੀਂ?
ਪਰਿਵਾਰ ਉੱਧਰ ਨੇ?
ਨਹੀਂ, ਪਰਿਵਾਰ ਇੱਧਰ ਹੀ ਆ, ਉੱਧਰ ਵੀ ਆ, ਦੋਵੇਂ ਪਾਸੇ ਵੰਡਿਆ ਪਰਿਵਾਰ ਜੀ। ਵੀ ਇੱਧਰ ਖੇਤੀਬਾੜੀ ਆਪਣੀ ਤੇ ਬੱਚੇ ਇੱਧਰ ਪੜ੍ਹਦੇ ਆ।
ਹੁਣ ਫਿਰ ਜਾਣਾ ਕਿੱਦਾਂ ਜੀ?
ਤੇ ਹੁਣ ਜਾਣਾ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ, ਪਾਣੀ ਇੰਨਾ ਵਹਾਅ 'ਚ ਹੈ ਤੇ ਕੋਈ ਆਪਣੇ ਖਤਰੇ ਦਾ ਕੰਮ ਹੈ, ਇੰਨਾ ਰਿਸਕ ਕੋਈ ਲੈਂਦਾ ਨਹੀਂ।
ਕਿੰਨੀ ਕੁ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਤੇ ਵਾਪਸ ਹੋਵਾਂਗੇ ਹੁਣ। ਪਰੇਸ਼ਾਨੀ ਬਹੁਤ ਜ਼ਿਆਦਾ ਜੀ, ਪਰੇਸ਼ਾਨੀ ਹੈ, ਤੁਹਾਡੇ ਸਾਹਮਣੇ ਦੇਖ ਲਓ। ਹਾਂ, ਜਿਹੜੇ ਵਾਪਸ ਚੱਲ ਗਏ ਨਾ ਸਵੇਰੇ ਵਿਚਾਰੇ ਆਪਣੇ ਘਰਦੀਆਂ ਨੂੰ ਉਠਾਲ ਕੇ 5 ਵਜੇ ਰੋਟੀ ਬਣਾ ਕੇ ਲਿਆਂਦੇ ਆ, ਉਹ ਸਾਰੇ ਵਾਪਸ ਹੋ ਗਏ ਨੇ। ਹੁਣ ਜਿਹੜੇ ਕਿਸੇ ਨੇ ਦੁੱਧ ਆਪਣੇ ਮੱਝਾਂ ਮੁੱਝਾਂ ਰੱਖੀਆਂ ਜਾਂ ਡੇਅਰੀ ਪਾਈ ਆ, ਉਹਦਾ ਦੁੱਧ ਖਰਾਬ ਹੋ ਜਾਣਾ। ਉੱਥੇ ਕੋਈ ਫੈਸਿਲਿਟੀ ਹੈ ਨਹੀਂ, ਡਾਕਟਰ ਹੈ ਨਹੀਂ ਗਾ ਇੱਧਰ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਵੱਡਾ?
ਨਾ ਜੀ, ਕੀ ਕਹਿੰਦੇ ਡੀਸੀ ਸਾਹਿਬ ਆ ਰਿਹਾ, ਅਫਸਰ ਆ ਰਿਹਾ, ਕੋਈ ਨਹੀਂ ਇੱਧਰ, ਕਿਸੇ ਨੇ ਖਬਰ ਨਹੀਂ ਲਈ ਕਿਸੇ ਦੀ ਆਣ ਕੇ। ਇਹ ਪੁਲ ਦਾ ਇੰਨਾ ਰੌਲਾ ਪਿਆ, ਪੁਲ ਹੀ ਨਹੀਂ ਕਿਸੇ ਨੇ ਬਣਾਇਆ ਤੱਕ, ਸੁਣਦਾ ਹੀ ਕੋਈ ਕਿਸੇ ਨੇ। ਪੈਸਾ ਵੀ ਇੰਨਾ ਪਤਾ ਨਹੀਂ ਇਹ ਕਿੰਨਾ ਮਨਜ਼ੂਰ ਹੋਇਆ ਇੱਥੇ, ਅੱਜ ਆਉਂਦਾ ਕੰਮ ਲੱਗਦਾ, ਕੱਲ੍ਹ ਲੱਗਦਾ ਕੰਮ, ਕਿਸੇ ਨੇ ਕੋਈ ਕੰਮ ਪ੍ਰਸ਼ਾਸਨ ਸੁਣਦਾ ਹੀ ਨਹੀਂ ਕੋਈ। ਆਹ ਦੇਖੋ ਜੀ, ਉਹ ਸੜਕ ਉੱਥੇ ਰੁੜ ਰਹੀ ਆ ਤੇ 2 ਕਰੋੜ ਕਹਿੰਦੇ ਰੁਪਈਆ ਅਸੀਂ ਮਨਜ਼ੂਰ ਕਰਤੀ ਆ, ਅੱਗੇ ਹੁਣੇ ਕੀਤਾ ਇਹਨਾਂ ਨੇ, ਤੇ ਉਹ ਹੁਣ ਬੋਰੀਆਂ ਲਾ ਕੇ ਉਹ ਕਹਿੰਦੇ ਸਾਰੀ ਸੜਕ ਥੱਲੇ ਪੈ ਗਈ ਹੈ। ਜਦੋਂ ਆਹ ਪਰਲੇ ਪਾਸੇ ਸੜਕ ਜਿਹੜੀ ਸਾਰੀ ਰੁੜ ਗਈ ਆ।
ਪਰਲੇ ਬੰਨੇ ਪਾਕਿਸਤਾਨ ਹੈ, ਕੌਣ ਹੈ, ਕਿਹੜਾ ਦੇਸ਼ ਹੈ?
ਹਾਂਜੀ, ਹਾਂਜੀ, ਅੱਗੇ ਪਾਕਿਸਤਾਨ ਹੀ ਹੈ ਜੀ। ਅਸੀਂ ਤਾਂ ਕਹਿੰਦੇ ਸਾਨੂੰ ਪਾਕਿਸਤਾਨ ਜਿਹੜਾ ਨਹੀਂ, ਫਿਰ ਤੁਸੀਂ ਇੱਥੇ ਪੁਲ ਬਣਾ ਦਿਓ, ਉੱਧਰ ਨੂੰ ਤੋੜ ਦਿਓ ਸਾਨੂੰ, ਗੇਟ ਖੋਲ੍ਹ ਦਿਓ ਪਾਕਿਸਤਾਨ ਦਾ ਹੀ। ਫਿਰ ਹਾਰ ਕੇ ਫਿਰ ਗੁੱਸੇ 'ਚ ਇਹੋ ਗੱਲ ਕਰਨੀ ਆ ਅਸੀਂ
ਕਹਿਣਾ ਕੀ ਹੈ ਵੀ ਸਾਨੂੰ ਪੁਲ ਦਾ ਹੀ ਆ ਸਾਰਾ, ਬੜਾ ਪੁਲ ਬਣਿਆ ਜਾਏ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਦੂਰ ਹੋ ਜਾਂਦੀਆਂ। ਸਾਡੇ ਬੱਚੇ ਵੀ ਪੜ੍ਹ ਸਕਦੇ ਆ ਔਰ ਸਾਨੂੰ ਹਰ ਇੱਕ ਸਹੂਲਤ ਜਿਹੜੀ ਇੱਧਰ ਮਿਲ ਸਕਦੀ ਹੈ।
ਹੁਣ ਇੱਧਰ ਫਸ ਗਏ ਹੋ ਤੁਸੀਂ?
ਫਸ ਗਏ ਦੇ ਆ, ਦਰਿਆ ਦੇ ਫਸੇ ਦੇ ਆ ਸਵੇਰ ਦੇ। ਜੇ ਕੋਈ ਬੱਚਾ ਬਿਮਾਰ ਹੋ ਜੇ, ਕੋਈ ਡਾਕਟਰ ਆ ਨਹੀਂ ਇੱਧਰ, ਕੋਈ ਸਮੀਲ ਆਏ ਨਹੀਂ ਸਾਡੇ।
ਕੀ ਕਹਿੰਦੇ, ਕਦੋਂ ਚੱਲਣੀ ਕਿਸ਼ਤੀ, ਪਤਾ ਕੁਛ?
ਕਹਿਣ ਤੇ ਡੇ ਆ, ਪਰ ਪਾਣੀ ਜ਼ਿਆਦਾ ਹੈ ਨਾ। ਉਹ ਤਾਂ ਕਹਿਣ ਡੇ ਆ ਵੀ ਪਾਉਂਦੇ ਆ, ਪਾਉਂਦੇ ਆ। 4 ਵਜੇ ਤੱਕ ਦੇਖਣਾ ਹੀ ਹੈ, ਜੇ ਪੈ ਗਈ ਪੈ ਗਈ, ਨਹੀਂ ਤੇ ਫਿਰ ਵਾਪਸ।
ਕਿੰਨੇ ਵਜੇ ਦੇ ਆਏ ਤੁਸੀਂ?
ਅਸੀਂ 7 ਵਜੇ ਆਏ। 7 ਵਜੇ, 7 ਵਜੇ ਪਹਿਲਾਂ ਪੂਰ ਪਾਉਂਦੇ ਆ ਨਾ।
ਪਾਰ ਜਾਣਾ?
ਹਾਂਜੀ।
ਤੇ ਪਰਲੇ ਬੰਨੇ ਕਿਹੜਾ ਦੇਸ਼ ਪੈਂਦਾ ਜੀ? ਪਾਕਿਸਤਾਨ ਉਧਰ?
ਹਾਂਜੀ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਕੀ ਕਹਿਣਾ ਵੀ ਨਹੀਂ ਤੇ ਉਧਰ ਮਿਲਾ ਦਿਓ ਸਾਨੂੰ, ਹੋਰ ਕੀ ਹੈ।
ਕਿੱਧਰ?
ਪੁਲ ਬਣਾ ਦਿਓ, ਹੋਰ ਕੋਈ ਗੱਲ ਨਹੀਂ ਹੈ। ਪੁਲ ਬਣ ਜੇ ਤੇ ਸਾਡੀਆਂ ਸਾਰੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋ ਜਾਂਦੀਆਂ ਨੇ।